परमिट वगैरह सब है, पर <clears throat> online है।
ਤੇਰੇ ਵੱਲੋਂ ਕਿਹਾ ਗਿਆ ਕਿ ਟੂਰਿਸਟ ਬੱਸ ਆ, ਪਰ ਇਹ ਤਾਂ ਪੱਕਾ ਉੱਪਰ ਲਿਖਿਆ ਹੈ ਹੁਸ਼ਿਆਰਪੁਰ। ਇਹ ਰੋਜ਼ ਬੱਸ ਆਉਂਦੀ ਹੈ?
हाँ, रोज आती है।
ਟਾਈਮਿੰਗ ਇਹਦੀ ਕੀ ਹੈ?
टाइमिंग कोई नहीं है, जाने की टाइमिंग है, आने की कोई नहीं है।
ਫਿਰ ਬੱਸ ਸਟੈਂਡ ਕਿਉਂ ਨਹੀਂ ਰੋਕਦੇ? ਬੱਸਾਂ ਇਦਾਂ ਹੀ ਬਾਈਪਾਸਾਂ ਤੇ ਕਿਉਂ ਰੋਕੀਆਂ ਜਾਂਦੀਆਂ ਖੇਤਾਂ ਦੇ ਵਿੱਚ?
इधर ही नहाते धोते हैं ना, कमरा वमरा बनवा रखा, कमरा ले रखा।
ਯਾਰ, ਉਹ ਤਾਂ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ, ਬਾਕੀਆਂ ਲਈ ਤੁਹਾਨੂੰ ਲਿਆ ਸਾਰਿਆਂ ਲਈ। ਉਹਨਾਂ ਨੂੰ ਬੱਸ ਸਟੈਂਡ ਕਿਉਂ ਨਹੀਂ ਉਤਾਰਦਾ, ਇਹ ਦੱਸ।
बस स्टैंड नहीं जाती ना टूरिस्ट गाड़ी।
ਇਹ ਟੂਰਿਸਟ ਬੱਸ ਆ, ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਗੇੜਾ ਲੱਗ ਰਿਹਾ ਹੁਸ਼ਿਆਰਪੁਰ ਦਾ।
हाँ, आती है रोज।
ਪਰਮਿਟ ਦੇ ਉੱਤੇ ਕਿੱਥੇ ਦਾ ਪਰਮਿਟ ਪਾਇਆ ਹੈ?
क्या चीज?
परमिट कहाँ का है?
परमिट ऑल इंडिया है।
ऑल इंडिया परमिट है।
टैक्स भी है, सब चीज है।
जहाँ पे कितने लोगों को उतारा है?
यहाँ पे 10 लोग उतरे होंगे, 8 से 10 तक।
कहाँ गए वो? उनका नाम पता कुछ मालूम है आपको?
कुछ तो गए हैं जालंधर और कुछ गए लुधियाना और कुछ यहीं आसपास गए होंगे, पता नहीं है।
उसका डाटा तुम्हारे पास कुछ नहीं है?
नहीं।
कहाँ से उठाए थे, कहाँ उतारे, इसका डाटा कुछ नहीं रखते आप?
नहीं, जहाँ से लाए हैं वहाँ से का पता है, यहाँ का पता नहीं, यहाँ कहाँ जाते हैं।
अभी जो तुम्हें पता है प्रवासियों का जो चल रहा है, आपका कुछ नहीं फर्ज बनता कि उनका डाटा वगैरह कुछ तो लें, कोई आधार कार्ड की कॉपी या फिर उनका नाम पता एक डायरी पे?
जी। अब लेंगे जो चलेंगे तो पता नहीं था।
टिकट कैसे काटते हो इसकी, ऑनलाइन है?
हाँ, टिकट उस पर कटता है।
पेपर पे?
हाँ।
ਹਾਂਜੀ ਮਨਜੀਤ ਭਾਈ, ਅੱਜ ਇੱਕ ਬੱਸ ਰੋਕੀ ਗਈ ਟੂਰਿਸਟ ਜਿਹੜੀ ਹੈ, ਜਿਹਦੇ ਸਿਰਫ ਪ੍ਰਵਾਸੀ ਹੀ ਬੈਠੇ ਸੀ, ਹੋਰ ਕੋਈ ਵੀ ਦਿਖਾਈ ਨਹੀਂ ਦਿੰਦਾ।
ਆ ਦੇਖੋ, ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜਵਾਨਾਂ ਦਾ, ਪੁਰ ਹੀਰਾਂ ਦਾ, ਮੇਰੇ ਵੀ ਰਿਹਾਇਸ਼ ਪੁਰ ਹੀਰਾ। ਸੋ ਅੱਜ ਮੈਂ ਖੇਤਾਂ 'ਚ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ, ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬੱਸ, ਤੇ ਉਹ ਇੱਥੇ ਬੰਦੇ ਆ ਕੇ ਉਤਾਰੇ ਗਏ। ਤੇ ਜਦੋਂ ਨੌਜਵਾਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ, ਉਹ ਜਿਹੜੇ ਬੰਦੇ ਆਏ ਇਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜ੍ਹੇ ਆ ਤਾਂ ਕਿੱਥੇ ਉਤਰੇ ਆ, ਜਾਂ ਉਹਨਾਂ ਦਾ ਕੋਈ ਆਧਾਰ ਕਾਰਡ? ਤੇ ਬੱਸ ਵਾਲੇ ਕੋਲ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ, ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ। ਦੂਜੀ ਗੱਲ, ਜਦੋਂ ਬੱਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ, ਉਹ ਬੱਸ ਦਾ ਕੋਈ ਪੇਪਰ ਵੀ ਨਹੀਂ ਸੀ। ਫਿਰ ਜਦ ਨੂੰ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ, ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਗਾਲਿਆ ਉਹਦਾ, ਨਾ ਤੇ ਉਹਦੇ ਕੋਲ ਪਰਮਿਟ ਹੈ ਔਰ ਨਾ ਉਹਦੇ ਕੋਲ ਆਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇੰਜ ਜਾਪਦਾ ਜਿਵੇਂ ਡੁਪਲੀਕੇਟ ਹੈ। ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ। ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰ ਹੀਰਾ ਹੁਣ ਬੱਸ ਭੇਜੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਕੀ ਜਿਹੜੀਆਂ ਯੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ, ਇਹ ਬਿਨਾਂ ਪੇਪਰਾਂ ਤੋਂ ਹੀ ਚੱਲਣਗੀਆਂ ਪੰਜਾਬ ਦੇ ਵਿੱਚ? ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਰਾਹੀਂ ਚਲਾਨ ਕੱਟ ਰਹੇ ਹੋ ਕਾਰਾਂ ਦੇ, ਮੋਟਰਸਾਈਕਲਾਂ ਦੇ, ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਚਲਾਨ ਨਹੀਂ। ਕੀ ਗੱਲ ਹੈ? ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਰੁਪਈਏ ਲੈ ਕੇ ਭੇਜੀ ਜਾਂਦੀ ਹੈ? ਇਹ ਕਰਪਸ਼ਨ ਚੱਲ ਰਹੀ ਹੈ, ਇਹ ਮੋਟੇ ਰੁਪਈਏ ਕਮਾ ਰਹੇ ਨੇ ਇਸ ਗੱਲ ਦੇ ਵਿੱਚ। ਸੋ ਇਹ ਬਿਲਕੁਲ ਇਹ ਧਾਂਦਲੀ ਜਿਹੜੀ ਹੋ ਰਹੀ ਆ, ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ। ਪੰਜਾਬ ਦੇ ਵਿੱਚ ਐਂਟਰੈਂਸ ਤੇ ਹੀ ਬੱਸ ਦੇ ਪੂਰੇ ਡਾਕੂਮੈਂਟ ਚੈੱਕ ਹੋਣੇ ਤਾਂ ਉੱਥੇ ਬੱਸ ਰੋਕ ਕੇ ਵਾਪਸ ਭੇਜੀ ਜਾਵੇ। ਸੈਕੰਡ, ਜਿਹੜੇ ਲੋਕ ਆ ਰਹੇ ਨੇ ਉਹਨਾਂ ਦੇ ਸਾਰਿਆਂ ਦੇ ਡਾਕੂਮੈਂਟ ਚੈੱਕ ਹੋਣ।
ਜਿਹੜੇ ਪੰਜਾਬ ਤੋਂ ਅਦਰ ਸਟੇਟ ਤੋਂ ਆਉਂਦੇ ਨੇ, ਨਹੀਂ ਤਾਂ ਵਾਪਸ ਭੇਜੇ ਜਾਣ। ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਚੈੱਕ ਕਰਨਗੇ। ਫਿਰ ਕੋਈ ਵਿਧੀ ਵਿਧਾਨ ਨਹੀਂ ਹੁੰਦਾ ਜਿਹੜੇ ਪੰਜਾਬ ਦੇ ਲੋਕ ਆਪ ਤੁਰਦੇ ਨੇ।
ਤੁਸੀਂ ਜਿੱਦਾਂ ਇਹ ਕਿਹਾ ਆਪ ਚੈੱਕ ਕਰਨਗੇ, ਜੇਕਰ ਕੋਈ ਪੁਲਿਸ ਵਾਲੇ ਨੂੰ ਕੋਈ ਵਿਅਕਤੀ ਸਵਾਲ ਕਰਦਾ ਹੈ ਵੀ ਮੇਰੇ ਡਾਕੂਮੈਂਟ ਕਿਉਂ ਚੈੱਕ ਕਰ ਰਹੇ ਹੋ, ਤਾਂ ਉਹਦੇ ਉੱਤੇ ਮਿਸਬਿਹੇਵੀਅਰ ਦਾ ਚਲਾਨ ਕਰ ਦਿੰਦੇ ਕਿ ਲੱਗ ਭਾਵੇਂ ਡਾਕੂਮੈਂਟ ਪੂਰੇ ਹੋਣ। ਤੇ ਇਹਦੇ ਵਿੱਚ ਵੀ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਹੀ ਕਿਤੇ ਨਾ ਕਿਤੇ ਤੁਹਾਡੇ ਦੇ ਉੱਤੇ ਹੀ ਕੋਈ ਕਾਰਵਾਈ ਕਰ ਦੇਣ ਕਿ ਤੁਸੀਂ ਬੱਸ ਨੂੰ ਕਿਉਂ ਰੋਕਿਆ?
ਉਹ ਦੇਖੋ, ਅਸੀਂ ਤਾਂ ਰੋਜ਼ ਕਾਰਵਾਈਆਂ 'ਚ ਰਹਿੰਦੇ ਆ। ਕਮਲ ਜੀ, ਮੈਂ ਬੇਨਤੀ ਕਰਾਂ, ਅਸੀਂ ਰੋਜ਼ ਕਾਰਵਾਈਆਂ 'ਚ ਰਹਿੰਦੇ ਆ। ਇਹ ਸਰਕਾਰਾਂ ਸਾਡੇ ਤੇ ਪਰਚੇ ਪਾਉਂਦੀਆਂ, ਪਰ ਅਸੀਂ ਹੁਣ ਪੰਜਾਬ 'ਚ ਕੋਈ ਵਿਧੀ ਵਿਧਾਨ ਬਣਾ ਕੇ ਹਟਣਾ। ਆਹ ਜਿਹੜੀ ਗੱਲ ਪ੍ਰਚਾਰੀ ਜਾ ਰਹੀ ਨਾ ਕਿ ਪੰਜਾਬ ਦੇ ਲੋਕਾਂ ਨੂੰ ਵਿਲਨ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਪੰਜਾਬ ਦੇ ਲੋਕ ਤਾਂ ਕਹਿੰਦੇ ਜੀ ਭਈਏ ਭਜਾਓ, ਐ ਕਰੋ, ਇਹ ਬੜਾ ਦੇਸ਼ ਵਿਰੋਧੀ ਨਾਅਰਾ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਹਮੇਸ਼ਾ ਪੂਰੇ ਦੇਸ਼ ਦਾ ਢਿੱਡ ਭਰਦੇ ਰਹੇ ਆ, ਦਇਆਵਾਨ ਲੋਕ ਨੇ, ਕਦੇ ਕਰੂਰਤਾ ਨਹੀਂ ਦਿਖਾਈ, ਅੱਜ ਵੀ ਕਿਸੇ ਨੂੰ ਉਂਗਲ ਤੱਕ ਨਹੀਂ ਲਾਈ। ਉਹ ਬੰਦਾ ਜਿਹੜਾ ਕ੍ਰਿਮੀਨਲ ਹੈ, ਜਿਹੜਾ ਸਾਡੀਆਂ ਔਰਤਾਂ ਨੂੰ ਬਹਿ ਕੇ ਬੱਸ ਦੇ ਵਿੱਚ ਉਹਨਾਂ ਦੇ ਨਾਲ ਗਲਤ ਵਿਵਹਾਰ ਕਰਦਾ, ਉਹਨਾਂ ਤੇ ਆਪਣਾ ਸੀਰਮ ਸਿੱਟਦਾ, ਕੀ ਉਹਨੂੰ ਕੁੱਟੀਏ ਨਾ? ਉਹ ਤਾਂ ਵੱਢ ਦੇਣਾ ਚਾਹੀਦਾ। ਇਸ ਕਰਕੇ ਭਾਈ ਇਹ ਸਰਕਾਰ ਜਿਹੜੀ ਆ, ਉਹਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਹ ਕਾਨੂੰਨ ਵਿਵਸਥਾ ਨੂੰ ਕਾਇਮ ਕਰੋ, ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਹੁਦਰੇ ਹੋ ਕੇ ਜਦੋਂ ਕਰਨਗੇ, ਫਿਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੇਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੇ ਜਿਹੜੇ ਆ ਆਧਾਰ ਕਾਰਡ ਚੈੱਕ ਕੀਤੇ ਜਾਣ, ਉਹਨਾਂ ਦਾ ਬਿਲਕੁਲ ਪੀਸੀਸੀ ਹੋਵੇ ਤਦ ਪੰਜਾਬ ਚ ਐਂਟਰ ਕਰਨ।
ਬੇਸ਼ੱਕ ਜੋ ਪੁਰ ਹੀਰਾ ਚੌਂਕੀ ਦੀ ਪੁਲਿਸ ਆ, ਉਹ ਇਸ ਵੇਲੇ ਬੱਸ ਨੂੰ ਤਾਂ ਲੈ ਗਈ ਹੈ, ਪਰ ਕਿਤੇ ਨਾ ਕਿਤੇ ਗਾਜ ਆਰਟੀਓ ਆਫਿਸ ਤੇ ਸੁੱਟ ਦਿੱਤੀ ਜਾਂਦੀ ਹੈ। ਆਰਟੀਓ ਆਫਿਸ ਕਹਿ ਦਿੰਦਾ ਜੀ ਸਾਡੀ ਚੈਕਿੰਗ ਚੱਲ ਰਹੀ ਹੈ ਜੇ ਉਹ, ਪਰ ਕੀ ਫਰਜ਼ ਨਹੀਂ ਬਣਦਾ ਦੋਨੋਂ ਮਹਿਕਮਿਆਂ ਦਾ ਇਹਨਾਂ ਨੂੰ ਚੈੱਕ ਕਰਨਾ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਭਈ ਇਹਨਾਂ ਨੇ ਉੱਥੇ ਕੈਮਰੇ ਲਾਏ ਹੋਏ ਆ, ਜਿਸ ਵੇਲੇ ਪੰਜਾਬ ਚ ਐਂਟਰ ਕਰਦੇ ਉੱਥੇ ਵੀ ਇਹਨਾਂ ਦਾ ਓਵਰ ਸਪੀਡ ਦੇ ਕੈਮਰੇ ਲੱਗੇ ਹੋਏ ਆ, ਉੱਥੇ ਰੋਕਦੇ ਨੇ ਬੱਸਾਂ ਗੱਡੀਆਂ ਨੂੰ ਸਾਡੀਆਂ ਨੂੰ। ਔਰ ਇਦਾਂ ਸਾਹਨੇਵਾਲ ਆ, ਇਦਾਂ ਚੰਡੀਗੜ੍ਹੋਂ ਆਉਂਦਿਆਂ ਤੇ ਆ, ਤੇ ਫਿਰ ਕੀ ਭਾਈ ਉੱਥੇ ਕੈਮਰੇ ਬੰਦ ਹੋ ਜਾਂਦੇ ਨੇ? ਕੈਮਰੇ ਨਹੀਂ ਦੱਸਦੇ ਪਿਆ ਯੂਪੀ ਨੰਬਰ ਦੀ ਬੱਸ ਆਈ ਆ, ਇਹ ਕਿਵੇਂ ਆਈ ਆ, ਇਹਦੀ ਚੈਕਿੰਗ ਹੋਣੀ ਚਾਹੀਦੀ ਆ। ਕੈਮਰੇ ਨਹੀਂ ਆਉਂਦੇ, ਇਹ ਸਟੇਟ ਦੇ ਨੰਬਰ ਦੀਆਂ ਬੱਸਾਂ ਘੁੰਮ ਰਹੀਆਂ, ਇਹਨਾਂ ਨੂੰ ਚੈੱਕ ਕਰਨਾ। ਤੇ ਫਿਰ ਭਾਈ ਇਹਦਾ ਮਤਲਬ ਕਿ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਪੂਰੀ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਹੋ ਰਿਹਾ। ਇਹ ਬਿਲਕੁਲ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਸਰਕਾਰ ਨੂੰ ਕਹਿੰਦੇ ਆ ਕਿ ਕੋਈ ਵਿਧੀ ਵਿਧਾਨ ਬਣਾ ਦਿਓ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ, ਨਹੀਂ ਤਾਂ ਫਿਰ ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰਨ ਦੇ ਵਿੱਚ ਤੁਸੀਂ ਦੋਸ਼ੀ ਹੋਵੋਗੇ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ।